AAPKIAWAJ समाचार आप तक।
ਧੁੰਦ ਹੋਣ ਦੇ ਕਾਰਨ ਕਾਰ ਦੇ ਅੰਦਰ ਹੀਟਰ ਚਲਾਉਣਾ ਕਿੰਨਾ ਕੁ ਸਹੀ ਹੈ? ਠੰਡ ਦੇ ਮੌਸਮ ਵਿੱਚ ਸੜਕਾਂ 'ਤੇ ਧੁੰਦ ਵਾਹਨ ਚਾਲਕਾਂ ਲਈ ਵੱਡੀ ਸਮੱਸਿਆ ਬਣ ਜਾਂਦੀ ਹੈ। ਧੁੰਦ ਕਾਰਨ ਸੜਕਾਂ ਤੇ ਵਿਜ਼ੀਬਿਲਟੀ ਵੀ ਘਟ ਜਾਂਦੀ ਹੈ, ਜਿਸ ਕਾਰਨ ਦੇਖਣਾ ਮੁਸ਼ਕਿਲ ਹੋ ਜਾਂਦਾ ਹੈ। ਜਦੋਂ ਬਹੁਤ ਜ਼ਿਆਦਾ ਧੁੰਦ ਹੁੰਦੀ ਹੈ ਤਾਂ ਸੜਕ ਤੇ ਇੱਕਦਮ ਅੱਗੇ ਦੀਆਂ ਚੀਜ਼ਾਂ ਵੀ ਨਹੀਂ ਦਿਖਾਈ ਦਿੰਦੀਆਂ। ਇਸ ਦੇ ਨਾਲ ਅਜਿਹੇ ਮੌਸਮ 'ਚ ਕਾਰ ਦੀ ਵਿੰਡਸ਼ੀਲਡ ਤੇ ਅੰਦਰੋਂ ਧੁੰਦ ਜਮ੍ਹਾਂ ਹੋਣ ਕਾਰਨ ਇਹ ਧੁੰਦਲੀ ਹੋ ਜਾਂਦੀ ਹੈ, ਜਿਸ ਨਾਲ ਦੇਖਣ 'ਚ ਦਿੱਕਤ ਵੱਧ ਜਾਂਦੀ ਹੈ। ਅਜਿਹੇ 'ਚ ਗੱਡੀ ਚਲਾਉਣਾ ਬਹੁਤ ਖਤਰਨਾਕ ਹੁੰਦਾ ਹੈ। ਕਈ ਲੋਕ ਇਸ ਨੂੰ ਕੱਪੜੇ ਨਾਲ ਵਾਰ-ਵਾਰ ਸਾਫ਼ ਕਰਦੇ ਰਹਿੰਦੇ ਨੇ, ਪਰ ਵਿੰਡ ਸਕਰੀਨ ਤੇ ਧੁੰਦ ਫਿਰ ਇਕੱਠੀ ਹੋਣ ਲੱਗਦੀ ਹੈ। ਕਾਰ 'ਚ ਵਿੰਡ ਸਕਰੀਨ ਤੇ ਧੁੰਦ ਨੂੰ ਜਮ੍ਹਾਂ ਹੋਣ ਤੋਂ ਰੋਕਣ ਦੀ ਸਹੂਲਤ ਵੀ ਕਰ ਦਿੱਤੀ ਗਈ ਹੈ, ਪਰ ਬਹੁਤ ਸਾਰੇ ਲੋਕ ਇਸ ਬਾਰੇ ਨਹੀਂ ਜਾਣਦੇ ਨੇ। ਸਰਦੀਆਂ ਵਿੱਚ ਬਹੁਤ ਸਾਰੇ ਲੋਕ ਕਾਰ ਦੇ ਅੰਦਰ ਹੀਟਰ ਨਾਲ ਗੱਡੀ ਚਲਾਉਂਦੇ ਨੇ, ਜਿਸ ਨਾਲ ਇਹ ਸਮੱਸਿਆ ਹੋਰ ਵੀ ਵੱਧ ਜਾਂਦੀ ਹੈ। ਤਾਂ ਆਓ ਜਾਣਦੇ ਹਾਂ ਵਿੰਡ ਸਕਰੀਨ ਤੋਂ ਧੁੰਦ ਨੂੰ ਦੂਰ ਕਰਨ ਦੇ ਸਹੀ ਉਪਾਅ ਕੀ ਨੇ। ਸਰਦੀਆਂ ਵਿੱਚ ਕਾਰ ਦੀ ਵਿੰਡ ਸਕਰੀਨ ਅੰਦਰੋਂ ਧੁੰਦ ਵਾਲੀ ਹੋ ਜਾਂਦੀ ਹੈ, ਕਿਉਂਕਿ ਬਾਹਰ ਦਾ ਤਾਪਮਾਨ ਕਾਰ ਦੇ ਅੰਦਰ ਦੇ ਤਾਪਮਾਨ ਨਾਲੋਂ ਘੱਟ ਹੁੰਦਾ ਹੈ। ਇਸ ਕਾਰਨ ਕਾਰ ਦੇ ਅੰਦਰ ਦੀ ਨਮੀ ਠੰਡੀ ਹੋ ਜਾਂਦੀ ਹੈ ਤੇ ਪਾਣੀ ਦੀਆਂ ਛੋਟੀਆਂ-ਛੋਟੀਆਂ ਬੂੰਦਾਂ ਵਿੱਚ ਬਦਲ ਜਾਂਦੀ ਹੈ ਤੇ ਸ਼ੀਸ਼ੇ ਤੇ ਜੰਮਣ ਲੱਗਦੀ ਹੈ। ਜਦੋਂ ਅਜਿਹਾ ਹੁੰਦਾ ਹੈ ਤਾਂ ਤੁਸੀਂ ਬਾਹਰ ਦੀਆਂ ਚੀਜ਼ਾਂ ਨੂੰ ਦੇਖਣਾ ਬੰਦ ਕਰ ਦਿੰਦੇ ਹੋ। ਠੰਡ ਤੋਂ ਬਚਣ ਲਈ ਕਈ ਲੋਕ ਹੀਟਰ ਔਨ ਕਰਕੇ ਗੱਡੀ ਚਲਾਉਂਦੇ ਨੇ, ਪਰ ਇਸ ਨਾਲ ਨਮੀ ਹੋਰ ਵੀ ਵੱਧ ਜਾਂਦੀ ਹੈ ਤੇ ਸ਼ੀਸ਼ੇ ਹੋਰ ਵੀ ਧੁੰਦਲੇ ਹੋਣ ਲੱਗਦੇ ਨੇ। ਅਜਿਹੇ 'ਚ ਹੀਟਰ ਚਲਾਉਣਾ ਸਮੋਗ ਤੋਂ ਬਚਣ ਦਾ ਸਹੀ ਤਰੀਕਾ ਨਹੀਂ ਹੈ। ਜੇਕਰ ਸ਼ੀਸ਼ੇ ਤੇ ਧੁੰਦ ਬਣ ਜਾਂਦੀ ਹੈ ਤਾਂ ਤੁਹਾਨੂੰ ਏਅਰ ਕੰਡੀਸ਼ਨਰ ਨੂੰ ਚਾਲੂ ਕਰਨਾ ਚਾਹੀਦਾ ਹੈ, ਨਾ ਕਿ ਹੀਟਰ ਨੂੰ। ਜਦੋਂ ਕਾਰ ਦੇ ਅੰਦਰ ਦਾ ਤਾਪਮਾਨ ਬਾਹਰ ਦੇ ਤਾਪਮਾਨ ਦੇ ਬਰਾਬਰ ਹੋ ਜਾਂਦਾ ਹੈ, ਸ਼ੀਸ਼ੇ ਤੇ ਫੋਗਿੰਗ ਆਪਣੇ ਆਪ ਬੰਦ ਹੋ ਜਾਂਦੀ ਹੈ ਤੇ ਧੁੰਦ ਨੂੰ ਹਟਾਉਣ ਲਈ ਤੁਸੀਂ ਏਸੀ ਨੂੰ ਕੁਝ ਦੇਰ ਤੱਕ ਚਲਾਉਣ ਤੋਂ ਬਾਅਦ ਇਸ ਨੂੰ ਬੰਦ ਕਰ ਸਕਦੇ ਹੋ। ਸਫ਼ਰ ਦੌਰਾਨ ਸਮੇਂ-ਸਮੇਂ ਤੇ ਅਜਿਹੇ ਕਰਨ ਨਾਲ ਸ਼ੀਸ਼ੇ ਧੁੰਦ ਨਹੀਂ ਲੱਗੇਗੀ। ਜੇਕਰ ਤੁਸੀਂ ਏਸੀ ਨਹੀਂ ਚਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਾਰ ਦੀਆਂ ਖਿੜਕੀਆਂ ਨੂੰ ਥੋੜ੍ਹਾ-ਥੋੜ੍ਹਾ ਨੀਵਾਂ ਕਰਕੇ ਛੱਡ ਸਕਦੇ ਹੋ। ਅਜਿਹਾ ਕਰਨ ਨਾਲ ਬਾਹਰੋਂ ਠੰਡੀ ਹਵਾ ਕਾਰ ਦੇ ਅੰਦਰ ਆਉਂਦੀ ਰਹੇਗੀ, ਜਿਸ ਨਾਲ ਕਾਰ ਦਾ ਤਾਪਮਾਨ ਘਟ ਜਾਵੇਗਾ ਤੇ ਸ਼ੀਸ਼ੇ ਧੁੰਦ ਨਹੀਂ ਬਣੇਗੀ। ਸਰਦੀਆਂ ਵਿੱਚ ਕਾਰ ਦੀ ਚੰਗੀ ਦਿੱਖ ਬਣਾਈ ਰੱਖਣਾ ਬਹੁਤ ਜ਼ਰੂਰੀ ਹੈ। ਇਸ ਦੇ ਲਈ ਤੁਹਾਨੂੰ ਸ਼ੀਸ਼ੇ ਨੂੰ ਹਮੇਸ਼ਾ ਸਾਫ਼ ਰੱਖਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸੜਕ ਤੇ ਕਾਰ ਦੀ ਦਿੱਖ ਨੂੰ ਬਿਹਤਰ ਬਣਾਉਣ ਲਈ ਹੈੱਡਲਾਈਟਾਂ ਜਾਂ ਫੋਗ ਲਾਈਟਾਂ ਨਾਲ ਗੱਡੀ ਚਲਾਓ। ਇਸ ਤੋਂ ਇਲਾਵਾ ਤੁਸੀਂ ਕਾਰ ਦੇ ਅਗਲੇ ਅਤੇ ਪਿਛਲੇ ਪਾਸੇ ਰਿਫਲੈਕਟਰ ਸਟਿੱਕਰ ਲਗਾ ਕੇ ਵਿਜ਼ੀਬਿਲਟੀ ਵਧਾ ਸਕਦੇ ਹੋ।